ਫੈਸਲਾ ਇਹ ਦੇਖੋ ਜੀ, ਜੋ ਕਾਤਲ ਸੀ, ਮੰਗ ਕੀਤੀ ਵੀ ਕਾਤਲ ਪਕੜੇ ਜਾਣ ਜੀ। ਅਸੀਂ ਪਛਾਣ ਕਰਕੇ ਕਾਤਲ ਪਕੜੇ ਗਏ ਜੀ। ਸਾਡਾ ਬੱਚਾ ਪਿਆ, ਸਾਨੂੰ ਅੱਗ ਦੇਈ ਜਾਵੇ, ਆਪਣੇ ਬੱਚੇ ਦਾ ਅਸੀਂ ਸੰਸਕਾਰ ਕਰ ਸਕੀਏ।
ਇੱਥੋਂ ਉਹਨਾਂ ਨੇ ਕਿਹਾ ਵੀ ਪਹਿਲਾਂ ਅਸੀਂ ਘਰ ਲੈ ਕੇ ਜਾਣੀ ਹੈ ਬੋਡੀ, ਫਿਰ ਉਸ ਤੋਂ ਬਾਅਦ
ਭਾਈ, ਪਹਿਲਾਂ ਬੋਡੀ ਘਰ ਜਾਊਗੀ।
ਲਿਆਂਦੀ ਗਈ ਹੈ ਤੇ ਮ੍ਰਿਤਕ ਦੇਹ ਨੂੰ ਲਿਜਾਇਆ ਜਾਵੇਗਾ ਪਿੰਡ ਕੁੰਬੜਾ ਵਿਖੇ, ਜਿਸ ਤੋਂ ਬਾਅਦ ਸੰਸਕਾਰ ਹੋਵੇਗਾ ਕਿਉਂਕਿ
ਦੇਖੋ ਜੀ, ਕਾਤਲ ਲੱਭੇ ਗਏ ਜੀ, ਠੀਕ ਹੈ ਜੀ। ਔਰ ਜੋ ਪਰਿਵਾਰ ਦੀ ਛੋਟੀ ਜਿਹੀ ਮੰਗ ਸੀ, ਠੀਕ ਹੈ ਨਾ ਜੀ।
ਹੈਲੋ ਯਾਰ, ਇਹਦੀ ਬਾਤ ਅੱਗੇ ਹੋ ਕੇ ਖੜ ਕੇ ਬੋਲ, ਖੜ ਕੇ ਬੋਲ, ਇੱਧਰ ਕਰ। ਬੀਬੀ, ਉਹ ਆ, ਉਹਦੀ ਮਾਤਾ ਨੂੰ ਵੀ ਬਿਠਾ ਲਓ। ਉਹ ਇੱਧਰ ਆ ਜਾਓ ਬੀਬੀ, ਇੱਧਰ ਆ ਜਾਓ।
ਬਸ ਬੈਠੇ ਆ ਸਾਰੇ, ਬੈਠੇ ਰਹੋ, ਬਸ ਸੁਣ ਲਓ।
ਠੀਕ ਹੈ, ਹਾਂਜੀ, ਬੋਲੋ ਜੀ, ਬੋਲੋ।
ਭਾਈ, ਇੱਕ ਮਿੰਟ, ਛਿੰਦੇ ਦੀ ਗੱਲ ਸੁਣ ਲਓ ਹੁਣ ਧਿਆਨ ਨਾਲ। ਇਹ ਸਾਡਾ ਮੁੱਖ ਮੰਤਰੀ ਪ੍ਰਧਾਨ ਆ, ਜੋ ਬੋਲੂਗਾ, ਇਹਦੇ ਜੋ ਲਫ਼ਜ਼ ਹੋਣਗੇ ਉਹ ਸਾਡੇ ਵਾਸਤੇ ਹੁਕਮ ਹੋਣਗਾ, ਹੁਕਮ। ਜੋ ਵੀ ਕਹੂਗਾ ਉਹਨੂੰ ਆਪਾਂ ਨੂੰ ਮੰਨਣਾ ਨਾ ਪੈਣਾ। ਕੋਈ ਦੋ ਰਾਏ ਨਾ ਕਰਿਓ, ਕਿਉਂਕਿ ਕਿਸੇ ਦਾ ਮਰਿਆ ਨਹੀਂ, ਇਹਦਾ ਮਰਿਆ। ਜੋ ਇਹਨੂੰ ਦੁੱਖ ਹੈ, ਸਾਨੂੰ ਨਹੀਂ। ਦੇਖੋ, ਇਹਨੂੰ ਮਾਈਕ ਫੜਾਉਣ ਲੱਗਿਆ, ਜੋ ਵੀ ਕਹੂਗਾ ਦੂਜੀ ਰਾਏ ਨਹੀਂ ਹੋਊਗੀ ਕੋਈ ਵੀ, ਠੀਕ ਹੈ? ਜੋ ਵੀ ਕਹੂਗਾ ਇਹਦੇ ਨਾਲ ਚੱਲਾਂਗੇ, ਬੈਠਾਂਗੇ, ਇਹਦੇ ਨਾਲ ਬੈਠਾਂਗੇ। ਲੈ ਵੀ ਛਿੰਦਿਆ।
ਮੈਂ ਬਹੁਤ ਮਾਣ ਕਰਦਾ ਜੀ, ਮੇਰੇ ਨਾਲ ਖੜੇ ਸਾਰਾ
ਮਾਈਕ ਤੇ ਕਰ ਇਹਨੂੰ।
ਮਾਈਕ ਨੇੜੇ ਰੱਖੋ।
ਮੇਰੇ ਭਰਾ ਸਿੰਘ ਸਾਹਿਬ, ਸਭ ਨੇ, ਸਭ ਦਾ ਮੈਂ ਧੰਨਵਾਦ ਕਰਦਾ ਹੱਥ ਜੋੜ ਕੇ, ਮੇਰਾ ਬਹੁਤ ਸਾਥ ਦਿੱਤਾ ਜੀ।
ਸਾਰਿਆਂ ਦਾ ਧੰਨਵਾਦ ਕਰਦੇ, ਸਾਰਿਆਂ ਦਾ ਧੰਨਵਾਦ।
ਮੈਂ ਇਕੱਲਾ ਪਰਿਵਾਰ ਖੜਦਾ, ਮੇਰਾ ਕੋਈ ਹੱਲ ਨਹੀਂ ਹੋਣਾ ਸੀ।
ਬੋਲ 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 ਬੋਲ।
ਅਸੀਂ
ਖਾਲਸਾ ਨਿਹੰਗ ਜਥੇਬੰਦੀਆਂ ਦਾ ਧੰਨਵਾਦ, ਧੰਨਵਾਦ। ਨਿਹੰਗ ਜਥੇਬੰਦੀਆਂ ਦਾ ਧੰਨਵਾਦ। ਬੋਲ ਬੋਲ।
ਧੰਨਵਾਦ ਕਰਦਾ ਖਾਲਸਾ ਸਾਹਿਬ ਦਾ ਜੀ, ਸਾਡਾ ਬੜਾ ਸਾਥ ਦਿੱਤਾ ਜੀ।
ਹੁਣ ਆਪਣਾ ਫੈਸਲਾ ਸੁਣਾ, ਜੋ ਤੇਰਾ ਫੈਸਲਾ।
ਫੈਸਲਾ ਇਹ ਦੇਖੋ ਜੀ, ਜੋ ਕਾਤਲ ਸੀ, ਮੰਗ ਕੀਤੀ ਵੀ ਕਾਤਲ ਪਕੜੇ ਜਾਣ ਜੀ। ਅਸੀਂ ਪਛਾਣ ਕਰਕੇ ਕਾਤਲ ਪਕੜੇ ਗਏ ਜੀ। ਤੇ ਫੈਸਲਾ ਇਹ ਹੈ ਜੀ, ਬਸ ਹੁਣ ਸਾਡਾ ਬੱਚਾ ਪਿਆ, ਸਾਨੂੰ ਅੱਗ ਦੇਈ ਜਾਵੇ, ਆਪਣੇ ਬੱਚੇ ਦਾ ਅਸੀਂ ਸੰਸਕਾਰ ਕਰ ਸਕੀਏ ਜੀ।
ਹੁਣ ਫੈਸਲਾ ਦੱਸ। ਬਾਈ, ਹੁਣ ਇੱਕ ਮਿੰਟ, ਹੁਣ ਬੋਲੇ ਸੋ ਨਿਹਾਲ।
ਦੂਜੇ ਬੰਦੇ ਦਾ ਯਾਰ।
ਇਹ ਫੈਸਲਾ ਸਾਡੇ ਵਾਸਤੇ ਹੁਕਮ ਆ, ਸਾਰਿਆਂ ਨੂੰ ਮੰਨਣਾ ਪੈਣਾ। ਜੋ ਇਹਦੇ ਇਹਦੇ ਕਰਕੇ ਧਰਨੇ ਤੇ ਬੈਠੇ ਸੀ, ਹੁਣ ਸਾਰਿਆਂ ਨੇ ਸੰਸਕਾਰ ਕਰਾਉਣ ਜਾਣਾ, ਸਭ ਸਾਰਿਆਂ ਨੇ, ਠੀਕ ਹੈ?
ਵੀਰ, ਦੂਸਰਾ ਮੁੰਡਾ ਵੀ ਤਾਂ ਨਾਲੇ ਗਿਆ ਯਾਰ, ਦੂਸਰੇ ਮੁੰਡੇ ਦੀ ਵੀ ਤਾਂ ਹੋਣ ਦੋ ਯਾਰ ਗੱਲ।
ਆ ਲੈ, ਦੱਸ ਹੁਣ।
ਦੂਜੇ ਮੁੰਡੇ ਵਾਸਤੇ ਗਏ ਸੀ ਹੁਣ ਦੇਖਣ ਜੀ।
ਹਾਂਜੀ।
ਠੀਕ ਹੈ ਮੁੰਡਾ ਜੀ, ਐਸ ਐਚ ਓ ਸਾਹਿਬ ਗਏ ਨੇ ਦੇਖਣ ਜੀ, ਘਰ ਪਰਿਵਾਰ ਦੇ ਜੀ।
ਉਹਦੇ ਪਿਓ ਨੂੰ ਬੁਲਾ ਲਓ। ਉਹਦੇ ਪਿਓ ਨੂੰ ਬੁਲਾ ਲਓ, ਉਹਦੇ ਪਿਓ ਨੂੰ ਬੁਲਾ ਲਓ ਨਾ, ਇੱਥੇ ਖੜਾ ਹੈ, ਇੱਥੇ ਹੁਣੇ ਆਇਆ ਸੀ। ਨਹੀਂ ਨਹੀਂ, ਉਹ ਗਿਆ ਹੀ ਜੀ, ਉਹ ਦੂਜੇ ਮੁੰਡੇ ਦਾ ਪਰਿਵਾਰ ਆਇਆ।
ਹੁਣੇ ਆਇਆ ਸੀ ਮੁੜ ਕੇ।
ਇਹ ਦੋਨੇ ਦੋਸਤ ਸੀ ਆਪਸ ਦੇ ਵਿੱਚ।
ਬਾਈ ਦੱਸੀ ਵੀ ਤਸੱਲੀ ਹੈ ਕਿਆ ਬੁਲਾ ਲਓ ਜੀ ਉਹ ਹਰਦੀਪ ਭਾਈ, ਠੀਕ ਹੈ ਕਿਆ ਗਾ, ਇੱਕ ਵਾਰ ਉਹ ਦੱਸ ਉਹ ਠੀਕ ਹੈ।
ਨਹੀਂ, ਉਹ
ਫਾਦਰ ਨੂੰ ਠੀਕ ਹੈ।
ਸਰ, ਉਹਦੀ ਕੰਡੀਸ਼ਨ
ਬੁਲਾਓ, ਉਹਦੇ ਪਿਓ ਨੂੰ ਬੁਲਾਓ ਉਹਦੇ।
ਮੈਂ ਉਹਦੇ ਵਿੱਚ ਤੁਹਾਨੂੰ ਜਿਹੜੀ ਇਹ ਹੈ,
ਪ੍ਰਾਈਵੇਟ ਡਾਕਟਰ ਨੂੰ ਭੇਜੋ ਉੱਥੇ ਨਾਲ, ਚੈੱਕ ਕਰਕੇ ਦੱਸੋ।
ਸੋ ਉਹਨਾਂ ਦਾ ਆਪਾਂ ਇਸ ਗੱਲ ਤੇ ਨਾ ਉਹ ਕਰੀਏ, ਉਹਦੇ ਫਾਦਰ ਨੂੰ
ਇਹ ਕਹਿ ਰਿਹਾ ਤਾਂ ਡਾਕਟਰ ਨੇ ਦੱਸੂਗਾ ਨਾ ਵੀ ਉਹ ਹੈਗਾ ਹਲੇ।
ਸਾਹ ਚੱਲ ਰਹੇ
ਵੀ ਉਹ ਹੈਗਾ ਯਾਰ, ਹਲੇ ਤੇ ਸਾਹ ਚੱਲ ਰਹੇ ਨੇ।
ਵੀਰੇ, ਨਬਜ, ਹਾਰਟ ਬੀਟ ਵਗੈਰਾ ਸਾਰਾ ਕੁਝ ਕੰਪਲੀਟ ਹੈ।
ਐਸਐਚਓ ਸਾਹਿਬ ਨਾਲ ਜਾ ਕੇ ਉਹਨਾਂ ਦੇ ਫੈਮਿਲੀ ਦਾ ਫਾਦਰ ਜਾ ਕੇ ਫਾਦਰ ਦਾ
ਕਰੋ ਵੀ ਉਹ ਸਹੀ ਹੋ ਜੇ, ਸਹੀ ਹੋ ਕੇ ਆਪਣੇ ਘਰ ਆਵੇ ਉਹ। ਹਰਦੀਪ, ਆਪਣੇ ਕਰੋ ਯਾਰ। ਹਾਂ,
ਬਾਕੀ ਹੁਣ ਪਰਿਵਾਰ ਦੀ ਦੇਖੋ ਬੋਡੀ ਇੰਨੇ ਟਾਈਮ ਤੋਂ ਵਿਚਾਰੀ ਦੀ ਮਿੱਟੀ ਪਲੀਤ ਹੋ ਰਹੀ ਹੈ, ਹੁਣ ਆਪਾਂ ਨੂੰ
ਹੋ ਗਿਆ ਜੀ, ਹੋ ਗਿਆ ਉਹਦਾ ਇਲਾਜ ਪ੍ਰਸ਼ਾਸਨ ਨੇ।
ਹੈਲੋ ਵੀਰੇ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਹੁਣ ਕੋਈ ਵੀ ਹੜਬੜਾਹਟ ਨਹੀਂ ਕਰਨੀ। ਦੂਜ ਯਾਰ, ਜੋ ਇਹ ਬੋਲਦਾ ਸੀ ਆਪਾਂ ਮੰਨ ਲੈਣਾ। ਹੁਣ ਸਾਰਿਆਂ ਨੇ ਕਿੱਦਾਂ, ਡੀਐਸਪੀ ਸਾਹਿਬ ਆਪਣਾ, ਸਰ, ਕਿੱਦਾਂ ਕਰਨਾ, ਕਿੱਦਾਂ ਜਾਣਾ, ਇੱਥੇ ਕੀ ਕਰਨਾ?
ਐਂਬੂਲੈਂਸ ਆ ਗਈ ਜੀ।
ਪਹਿਲਾਂ ਪਿੰਡ ਜਾਉਂਗੇ ਜੀ,
ਆ ਗਈ ਸਰ, ਪਿੰਡ।
ਇੱਕ ਮਿੰਟ ਭਾਈ, ਪਿੰਡ ਵਾਲਿਆਂ ਨੂੰ ਪੁੱਛ ਲਓ ਪਹਿਲਾਂ, ਪਿੰਡ ਜਾਣਾ?
ਜਾਣਾ ਜੀ।
ਪਿੰਡ ਜਾਣਾ, ਪਿੰਡ ਜਾਣਾ ਪਹਿਲਾਂ ਪਿੰਡ ਜਾਣਾ।
ਪਿੰਡ, ਪਿੰਡ ਜੀ।
ਸਰ, ਇੱਧਰ ਆਓ, ਇੱਧਰ ਭਾਈ, ਹੈਲੋ, ਓ ਯਾਰ, ਇੰਨੀ ਸ਼ਾਂਤੀ ਨਹੀਂ ਆਪਣੇ ਇੱਧਰ, ਦੋ ਮਿੰਟ ਰੁਕ ਜਾਓ।
ਘਰ ਜਾਣਾ।
ਇੱਥੋਂ ਉਹਨਾਂ ਨੇ ਕਿਹਾ ਵੀ ਪਹਿਲਾਂ ਅਸੀਂ ਘਰ ਲੈ ਕੇ ਜਾਣੀ ਹੈ ਬੋਡੀ, ਫਿਰ ਉਸ ਤੋਂ ਬਾਅਦ
ਭਾਈ, ਪਹਿਲਾਂ ਬੋਡੀ ਘਰ ਜਾਊਗੀ। ਅਮਿਤ ਭਾਈ, ਆਓ।
ਪਹਿਲਾਂ ਪਿੰਡ ਜਾਣਗੇ।
ਸੋ ਬਿਲਕੁਲ ਇਸ ਸਮੇਂ ਪਰਿਵਾਰ ਦੇ ਵੱਲੋਂ ਕਹਿ ਦਿੱਤਾ ਗਿਆ ਹੈ ਕਿ ਅ, ਸੰਸਕਾਰ ਕੀਤਾ ਜਾਵੇਗਾ ਹੁਣ ਮ੍ਰਿਤਕ ਦੇਹ ਦਾ, ਜਿਸ ਨੌਜਵਾਨ ਦਾ ਕਤਲ ਹੁੰਦਾ ਹੈ ਪਿੰਡ ਕੁੰਬੜਾ ਦੇ ਵਿੱਚ, ਪਰਿਵਾਰ ਨੇ ਕਹਿ ਦਿੱਤਾ। ਸੋ ਹੁਣ ਪੁਲਿਸ ਪ੍ਰਸ਼ਾਸਨ ਦੇ ਨਾਲ ਐਂਬੂਲੈਂਸ ਜਿਹੜੀ ਹੈਗੀ ਆ ਚੁੱਕੀ ਹੈ, ਸੋ ਦੇਹ ਨੂੰ ਲਿਜਾਇਆ ਜਾਵੇਗਾ ਜੀ। ਸੋ ਤਸਵੀਰਾਂ ਤੁਸੀਂ ਇਸ ਸਮੇਂ ਦੇਖ ਰਹੇ ਹੋ ਕਿ ਐਂਬੂਲੈਂਸ ਆ ਚੁੱਕੀ ਹੈ। ਮ੍ਰਿਤਕ ਦੇਹ ਨੂੰ ਰੱਖ ਕੇ ਕਾਫੀ ਦੇਰ ਤੋਂ, ਦੋ ਤਿੰਨ ਦਿਨਾਂ ਤੋਂ ਪਰਿਵਾਰ ਇਸ ਥਾਂ ਦੇ ਉੱਤੇ ਧਰਨਾ ਲਾ ਕੇ ਬੈਠਾ ਸੀ। ਹੁਣ ਐਂਬੂਲੈਂਸ ਲਿਆਂਦੀ ਗਈ ਹੈ ਤੇ ਮ੍ਰਿਤਕ ਦੇਹ ਨੂੰ ਲਿਜਾਇਆ ਜਾਵੇਗਾ ਪਿੰਡ ਕੁੰਬੜਾ ਵਿਖੇ, ਜਿਸ ਤੋਂ ਬਾਅਦ ਸੰਸਕਾਰ ਹੋਵੇਗਾ, ਕਿਉਂਕਿ ਪਰਿਵਾਰ ਵੱਲੋਂ ਸੰਸਕਾਰ ਕਰਨ ਦੇ ਲਈ ਹਾਮੀ ਭਰੀ ਗਈ ਹੈ। ਪਰਿਵਾਰ ਦਾ ਕਹਿਣਾ ਹੈ ਕਿ ਸਾਡੀ ਸਹਿਮਤੀ ਹੋ ਚੁੱਕੀ ਹੈ, ਅਸੀਂ ਪਛਾਣ ਕਰ ਲਈ ਹੈ, ਸ਼ਨਾਖਤ ਕਰ ਲਈ ਹੈ। ਸੋ ਉਸ ਦੇ ਚੱਲਦਿਆਂ ਸੰਸਕਾਰ ਹੋਣਾ ਚਾਹੀਦਾ ਹੈ। ਸੰਸਕਾਰ ਦੀ ਤਿਆਰੀ ਹੁਣ ਪਿੰਡ ਕੁੰਬੜਾ ਦੇ ਵਿੱਚ ਹੋਵੇਗੀ।
ਪਰਿਵਾਰ ਘਰੇ ਲੈ ਕੇ ਜਾਏਗਾ, ਜਿਸ ਤੋਂ ਬਾਅਦ ਘਰੇ ਜਿਹੜੀਆਂ
ਅੰਤਿਮ ਰਸਮਾਂ ਜਿਹੜੀਆਂ ਹੈਗੀਆਂ ਹੁਣ ਮ੍ਰਿਤਕ ਦੇਹ ਦੀਆਂ ਪਿੰਡ ਕੁੰਬੜਾ ਵਿਖੇ ਹੋਣਗੀਆਂ।